ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਜੀਤ ਸਿੰਘ ਕੋਲੇ ਆਏ ਹਾਂ। ਦੋਸਤੋ, ਗੁਰਜੀਤ ਬਾਈ ਦੇ ਘਰੋਂ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਆ, ਵਿਕਰੀ ਦਾ ਕੰਮ ਆ ਵੀਰ ਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਕੋਈ 2-4 ਵੈੜਾਂ ਜਦੋਂ ਆਉਂਦੀਆਂ ਦੋਸਤੋ, ਤੇ ਵੀਰ ਮੌਕਾ ਦਿੰਦਾ, ਸਾਰਿਆਂ ਦੇ ਸਾਹਮਣੇ ਪੇਸ਼ ਕਰਦਾ ਪਸ਼ੂ। ਤੇ ਵੈਸੇ ਵੀ ਮੇਨ ਅੱਡੇ ਤੋਂ ਜਿਹੜੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵਿਕਦੇ ਰਹਿੰਦੇ ਆ ਤੇ ਨਵੇਂ ਆਉਂਦੇ ਰਹਿੰਦੇ ਆ, ਪੁਰਾਣੇ ਵਿਕਦੇ ਰਹਿੰਦੇ ਆ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਆਪਾਂ 20 ਜਨਵਰੀ ਨੂੰ ਇਹ ਕਵਰੇਜ ਕਰਦੇ ਆ, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਦੋ ਪਸ਼ੂ ਦਿਖਾਉਣੇ ਆ, ਇੱਕ ਪਹਿਲਣ ਵੈੜ ਦਿਖਾਵਾਂਗੇ ਦੋਸਤੋ, ਮੂੰਹੋਂ ਦੰਦੀ ਦੰਦਾਂ 'ਚ, ਪੁੱਛ ਲਾਂਗੇ ਵੀਰ ਤੋਂ ਕਿੰਨੇ ਦੰਦ ਆ, ਮੂੰਹੋਂ ਦੰਦੀ ਕਿਵੇਂ ਆ। ਤੇ ਇੱਕ ਵੈੜ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਜਿਹੜੀ ਦੋਸਤੋ ਸੂਈ ਸਵਾਈ ਦਿਖਾ ਦਾਂਗੇ, ਤਾਜ਼ੀ ਸੂਈ ਸਵਾਈ ਆ, ਬੱਚਾ ਨਾਲ ਆ, ਦੁੱਧ ਪੁੱਛ ਲਾਂਗੇ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੋਸਤੋ ਜਰੂਰ ਦੇਖਿਆ ਕਰੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦਿਖਾਏ ਗਏ ਪਸ਼ੂਆਂ ਦੀ ਸਾਰੇ ਵੀਰਾਂ ਨੂੰ ਮਿਲ ਸਕੇ। ਤੇ ਬਾਕੀ ਮੇਰਾ ਵੀਰ ਆਪਣਾ ਫਰਜ਼ ਸਮਝ ਕੇ ਦੋਸਤੋ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਨਵੇਂ ਕਿਸਾਨ ਫਾਰਮਰ ਵੀਰਾਂ ਤੱਕ ਜਿਹੜੀ ਆ ਪਹੁੰਚਾ ਦਿਆ ਕਰੋ, ਤਾਂ ਜੋ ਅੱਗੇ ਕਿਸੇ ਕਿਸਾਨ ਫਾਰਮਰ ਵੀਰ ਦਾ ਹੋਰ ਵੀ ਭਲਾ ਹੋ ਜੇ, ਕਿਸੇ ਦੇ ਬਿਲਕੁਲ ਸੰਪਰਕ ਦੇ ਵਿੱਚ ਪਸ਼ੂ ਆ ਜਾਵੇ। ਆਓ ਕਰਦੇ ਹਾਂ ਗੱਲਬਾਤ, ਡਿਟੇਲ ਸਾਂਝੀ। ਸਭ ਤੋਂ ਪਹਿਲਾਂ ਵੀਰ ਗੁਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਹੋਰ ਵੀਰ ਗੁਰਜੀਤ ਕਿਵੇਂ ਆ?
ਬਹੁਤ ਵਧੀਆ ਵੀਰ ਜੀ।
ਤੇ ਪਸ਼ੂ ਵਪਾਰ ਦਾ ਕੰਮ ਕਿਵੇਂ, ਆਈ ਜਾਈ ਜਾਂਦੇ ਆ?
ਹਾਂਜੀ, ਰੋਜ਼ ਵਿਕ ਜਾਂਦਾ ਇੱਕ ਅੱਧਾ ਜੀ।
ਇੱਕ ਅੱਧਾ ਵਿਕ ਜਾਂਦਾ।
ਹਾਂਜੀ।
ਠੀਕ ਆ ਜੀ। ਤੇ ਬਾਕੀ ਰੇਟ ਵੀ ਚਲੋ ਜੈਨੂਅਨ ਜਾਇਜ਼ ਜਿਹੇ ਹੁੰਦੇ ਆ।
ਹਾਂਜੀ।
ਤੇ ਅੱਜ ਆਪਣੇ ਕੋਲ ਦੋ ਪਸ਼ੂ ਆ, ਇੱਕ ਤਾਂ ਗੱਬਣ ਵੈੜ ਆਪਾਂ ਦਿਖਾਉਣੀ ਆ, ਇੱਕ ਸੂਈ ਸਵਾਈ ਆ।
ਹਾਂਜੀ, ਹਾਂਜੀ।
ਤੇ ਗੱਬਣ ਜਿਹੜੀ ਵੈੜ ਮੈਨੂੰ ਲੱਗਦਾ ਵੀ ਉਹ ਪਹਿਲਣ ਵੱਛੀ ਸੂਣੀ ਆ।
ਹਾਂਜੀ, ਪਹਿਲੇ ਸੂਏ ਸੂਣਾ ਵੀਰ ਜੀ ਉਹਨੇ।
ਠੀਕ ਆ ਜੀ, ਆਪਾਂ ਸ਼ੁਰੂਆਤ ਉਸੇ ਤੋਂ ਕਰ ਦਈਏ।
ਹਾਂਜੀ ਹਾਂਜੀ
ਤੇ ਦੋਸਤੋ ਉਸ ਤੋਂ ਬਾਅਦ ਇੱਕ ਜਿਹੜੀ ਸੂਈ ਵੈੜ ਤੁਹਾਨੂੰ ਦਿਖਾ ਦਾਂਗੇ, ਗੱਬਣ ਵੈੜ ਪਹਿਲਾਂ ਤੁਹਾਨੂੰ ਦਿਖਾ ਦਈਏ। ਸੋਹਣੀ ਵੱਛੀ ਆ, ਤਿਆਰੀ ਬਹੁਤ ਸੋਹਣੀ ਆ, ਬਣਤਰ ਬੁੰਤਰ ਬਹੁਤ ਵਧੀਆ, ਪਿਆਰੀ ਆ, ਰਾਜੀ ਆ, ਵਜਨਦਾਰ, ਫੁੱਲ ਬਟਾ ਫੁੱਲ ਆ, ਕੱਦ ਕੁੱਦ ਸੋਹਣਾ। ਤੇ ਗੁਰਜੀਤ ਭਾਈ, ਸੂਆ ਤੁਸੀਂ ਦੱਸਤਾ ਜਿੱਦਾਂ ਕਿ ਪਹਿਲਣ ਸੂਣੀ ਆ, ਤੇ ਮੂੰਹੋਂ ਦੰਦੀ ਕਿਵੇਂ ਆ?
ਹਾਂਜੀ। ਇਹ ਚਾਰ ਦੰਦ ਆ ਵੀਰ ਜੀ।
ਮੂੰਹੋਂ ਚੌਗੀ ਆ।
ਹਾਂਜੀ।
ਤੇ ਦਿਨ ਕੋਈ ਸਮਾਂ ਪੱਕਾ ਪਤਾ ਵੀ ਆਪਾਂ ਨੂੰ ਕਿੰਨਾ ਕੁ ਹਜੇ ਲੈ ਜੂ ਘੱਟੋ ਘੱਟ?
ਇਹ ਦਿਨ ਅਜੇ 12-13 ਲੈ ਜਾਊ ਵੀਰ ਜੀ।
12-13।
ਹਾਂਜੀ।
ਤੇ ਤਿੱਪਣ ਤੁੱਪਣਾ ਚੌਂ ਥਣਾਂ ਦੀ ਕੋਈ ਫੋੜ ਛਾਂਕ ਕਿਸੇ ਤਰ੍ਹਾਂ ਦੀ?
ਹਾਂ, ਇਹ ਫੁੱਲ ਗਰੰਟੀ ਹੈ ਜੀ। ਨਾ, ਕੋਈ ਚੱਕਰ ਨਹੀਂ।
ਚਾਰੇ ਥਾਣਾ ਬਿਲਕੁਲ।
ਹਾਂਜੀ
ਸੋ ਦੋਸਤੋ ਵਜਨ ਵਜਨ ਬਹੁਤ ਸੋਹਣਾ ਬੈਠ ਦਾ, ਪੂਰੀ ਤਸੱਲੀ ਨਾਲ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ। ਕੱਦ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ, ਪਸੰਦ ਆਊਗੀ ਕਿ ਉਹ ਛੱਡ ਕੇ ਨਹੀਂ ਵੀਰ ਜਾਂਦਾਗਾ। ਤੇ ਬਰੀਡ ਵਾਈਜ਼ ਵੀ ਤੁਸੀਂ ਵੇਖ ਲਓ ਦੋਸਤੋ, ਤੇ ਪਿਓਰ HF breed ਦੇ ਵਿੱਚ ਆ ਬੱਚੀ, ਪਿਓਰ ਆ ਪੂਰੀ, ਛੋਟੇ ਜਿਹੇ ਕੰਨ ਆ, ਬੋਦੀ ਵਾਲੀ ਆ, ਛੋਟਾ ਜਿਹਾ ਫੇਸ ਆ ਤੇ ਅੱਗੋਂ ਪਤਲਾ ਤੇ ਪਿੱਛੋਂ ਜਿਵੇਂ ਜਿਵੇਂ ਦੋਸਤੋ ਪਿੱਛੇ ਆਉਂਦੇ ਆ ਉਵੇਂ ਖੁੱਲਦੀ ਜਾਂਦੀ ਆ। ਵੇਟ ਵਜਨ ਪੂਰਾ ਪਹਿਲਾਂ ਜ਼ਿਕਰ ਕਰਤਾ, ਹੋ ਸਕਦਾ ਵੀ 8-7 ਦਿਨ ਲੈ ਜਾਵੇ, 5, 7, 8 ਦਿਨ ਹਜੇ ਕੱਢ ਜੇ, ਤੇ ਤਿਆਰੀ ਪੂਰੀ ਕਰੂਗੀ। ਜਿੱਡੀ ਉੱਪਰੋਂ ਦੋਸਤੋ ਬਾਡੀ ਬਣਤਰ ਦੀ, ਓਡਾ ਲੇਵਾ ਵੀ ਕਰਮਾਂ ਵਾਲੀ ਖੂਬ ਬਣਾ ਕੇ ਤਿਆਰ ਕਰੂਗੀ। ਵੈਸੇ ਆਪਾਂ ਵੀਰ ਗੁਰਜੀਤ ਨੂੰ ਖੋਲ ਕੇ ਮਾੜਾ ਤੋੜ ਕੇ ਦਿਖਾਈਏ ਇੱਧਰ।
ਠੀਕ ਹੈ ਜੀ। ਸੋ ਖੁੱਲਣਾ ਖਲਣਾ ਪੂਰਾ ਹੈ ਵੈੜ ਨੇ। ਲੇਵੇ ਹਵਾਨੇ ਤੋਂ ਦੋਸਤੋ ਨਾਰਮਲੀ ਜੱਜਮੈਂਟ ਸਾਰੇ ਵੀਰਾਂ ਨੇ ਕਰ ਹੀ ਲੈਣੀ ਆ। ਖੁੱਲੂਗੀ ਪੂਰਾ, ਲੜਾ ਲੁੜਾ ਕਾਫੀ ਆ। ਬਾਕੀ ਆਹ ਫੇਸ ਕੁਆਲਿਟੀ ਵੇਖੋ, ਠੀਕ ਆ ਜੀ, ਬਿਲਕੁਲ ਭੋਡੀ ਤੇ ਛੋਟੇ ਜਿਹੇ ਕੰਨ ਆ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਬਰੀਡ ਦੇ ਵਿੱਚ ਵੈੜ ਦੇ ਦੇਖਦੇ ਹਾਂ, ਛੋਟੇ ਜਿਹੇ ਕੰਨ ਆ। ਸੋ ਕਾਫੀ ਸੋਹਣੀ ਵੈੜ। ਬਾਕੀ ਤੁਹਾਨੂੰ ਬਾਹਰ ਇੱਕ ਵਾਰੀ ਲੰਮਾ ਤੋਰ ਕੇ ਜ਼ਰੂਰ ਦਿਖਾਉਣੇ ਆ। ਆਹ ਲਓ ਜੀ, ਲਓ ਜੀ, ਠੀਕ ਆ ਜੀ। ਸੋ ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਕੋਈ ਵੀਰ ਮੰਨ ਸਕਦਾ, ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆ। ਹਾਂਜੀ, ਮੋੜ ਦਿਓ ਜੀ। ਹਾਂਜੀ, ਤੋਰ ਲਈਏ। ਸੋ ਲੇਵਾ ਹਵਾਨਾ ਦੋਸਤੋ ਸੋਹਣਾ ਬਣਾਊਗੀ। ਜੇਕਰ ਆਪਾਂ 5 7 7 ਦਿਨਾਂ ਦੀ ਗੱਲ ਕਰ ਲਈਏ, ਇੱਕ ਹਫਤਾ 1 ਵੀਕ ਦੀ ਗੱਲ ਕਰ ਲਈਏ ਤੇ ਅਡਰ ਸੋਹਣਾ ਬਣਾ ਕੇ ਤਿਆਰ ਕਰੂਗੀ। ਬਾਕੀ ਥਣ ਵੀ ਪੂਰਾ ਹੱਥੀ ਚੁਬਾਈ ਵਾਲਾ ਨਿਕਲ ਕੇ ਸਾਹਮਣੇ ਆਊਗਾ। ਆਹ ਦੇਖੋ ਜੀ। ਠੀਕ ਆ ਵੀਰ ਗੁਰਜੀਤ, ਤੋਰ ਲਓ।
ਲੈ ਜੀ।
ਹਾਂ, ਲੈ ਜਾਓ ਜੀ। ਠੀਕ ਆ। ਸੋ ਵੈੜ ਦੋਸਤੋ ਸੋਹਣੀ ਆ, ਚੰਗੀ ਆ। ਥੋੜਾ ਜਿਹਾ ਇੱਕ ਸਿਆਲੀ ਦਿਹਾੜੀਆਂ ਕਰਕੇ ਨਵਾਉਣ ਧਵਾਉਣ ਦਾ ਥੋੜਾ ਜਿਹਾ ਪ੍ਰਬੰਧ ਵੀਰਾਂ ਦਾ ਵੀ ਨਹੀਂ ਆਪਾਂ ਕੀਤਾ ਗਾ। ਬਾਕੀ ਨਾਰਮਲੀ ਸਾਰੇ ਵੀਰਾਂ ਨੇ ਬਰੀਡ ਵਾਈਜ਼ ਚੀਜ਼ ਵੇਖ ਕੇ ਪਛਾਣ ਕਰ ਹੀ ਲੈਣੀ ਆ। ਠੀਕ ਆ ਜੀ। ਸੋ ਅਡਰ ਕੁਆਲਿਟੀ ਬਹੁਤ ਬੈਸਟ ਬਣਾ ਕੇ ਤਿਆਰ ਕਰੂਗੀ, ਕਿਉਂਕਿ ਢਿੱਲਾਂ ਕਾਫੀ ਆ, ਲੜਾ ਲੁੜਾਂ ਤੁਸੀਂ ਆ ਵੇਖ ਸਕਦੇ ਜੇ, ਕਾਫੀ ਹਜੇ ਢਿੱਲਾਂ ਢੁੱਲਾਂ ਨਜ਼ਰ ਆ ਰਹੀਆਂ ਨੇ। ਨੰਬਰ ਤੇ ਬਾਈ ਗੁਰਜੀਤ, ਜਿਹੜੀ ਆ ਵੈੜ ਆਪਣੇ ਕੋਲ ਸੂਈ ਸਵਾਈ ਆ, ਇਹਦੀ ਵੀਰ ਡਿਟੇਲ ਕੀ ਆ, ਸੂਆ ਕਿੰਨਵਾਂ ਹੈ?
ਹਾਂਜੀ। ਇਹ ਵੀਰ ਜੀ ਤੀਜਾ ਸੂਆ ਜੀ।
ਤੀਜਣ?
ਹਾਂਜੀ।
ਤੀਜਾ ਸੂਆ। ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ ਇੱਕ ਹਫ਼ਤਾ ਹੋ ਗਿਆ ਪੂਰਾ ਵੀਰੇ।
ਹਫ਼ਤੇ ਕੁ ਦੀ ਸੂਈ ਆ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ?
ਦੁੱਧ 17 ਕਿਲੋ ਤਿਆਰ ਆ ਵੀਰ ਜੀ ਪੂਰਾ।
17 ਕਿਲੋ। ਵੀ ਜਿਹੜਾ ਨੈਟ ਕੋਈ ਭੈਣ ਭਰਾ ਸੱਜਣ ਆ ਕੇ ਤੇ ਜੋਖ ਲੈ ਬਿਲਕੁਲ ਕੰਡੇ ਦਾ।
ਹਾਂਜੀ ਭਾਜੀ। ਹਾਂ, ਦੋ ਟਾਈਮ ਦੋ ਟਾਈਮ ਚੋਵੇ, ਤਿੰਨ ਚੋ ਕੇ ਖੜੇ, ਆਪਦਾ ਪਾਸ ਕਰਕੇ ਖੜੇ।
ਤੇ ਚਵਾਈ ਚੌਂ ਥਣਾਂ ਦੀ ਕਿੱਦਾਂ ਦੀ ਫਿਰ?
ਐ ਵਧੀਆ ਵੀਰ ਜੀ, ਕੋਈ ਭੂਰ ਨਹੀਂ, ਛੱਟਾ ਨਹੀਂ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, 5 6 7 5 6 7 ਦਿਨਾਂ ਦੀ ਸੂਈ ਆ, ਹਫਤਾ ਕੋਈ ਵੀਰ ਮੰਨ ਕੇ ਵੀ ਸੌਦਾ ਕਰ ਲੇ। ਵੱਛਾ ਮਗਰ ਆ, ਠੀਕ ਆ ਜੀ। ਸੋ ਡੱਬਾ ਵੱਛਾ, ਬਿਲਕੁਲ ਨਸਲ ਤੁਸੀਂ ਵੇਖ ਸਕਦੇ ਜੇ, ਬਿਲਕੁਲ HF breed ਦੇ ਵਿੱਚ ਵੱਛਾ। ਤੇ ਹਫਤਾ ਇੱਕ ਦਾ ਸਮਾਂ ਹੋਇਆ ਹਜੇ ਸਾਰਾ ਸੂਈ ਨੂੰ, ਤੇ ਤੀਜਾ ਸੂਆ ਇਹ ਵੈੜ ਸੂਈ ਆ, ਕੋਈ 16 17 16 17 ਤੇ ਚੱਲਦੀ ਪਈ ਆ। ਸੋ ਥਣ ਥੁਣ ਦੀ ਕੁਆਲਿਟੀ ਵੀ ਤੁਹਾਨੂੰ ਦਿਖਾਵਾਂਗੇ, ਮਾੜਾ ਜਿਹਾ ਇੱਕ ਪਾਸੇ ਨੂੰ ਆਹ ਕਰ ਦਿੰਦੇ ਆ। ਆਹ ਲਓ ਜੀ।
ਆ ਲਓ ਜੀ। ਸੋ ਥਣ ਥੁਣ ਵੀ ਪੂਰਾ ਮੁੱਠੀ ਆ ਬਾਈ ਗੁਰਜੀਤ ਹੈ, ਹੱਥੀ ਚਵਾਈ ਲਾ ਥਣ।
ਹਾਂਜੀ, ਬਹੁਤ ਵਧੀਆ ਪੋਲੀ ਹੈ ਜੀ।
ਠੀਕ ਹੈ ਜੀ। ਸੋ ਚਵਾਈ ਵੀ ਪੋਲੀ ਆ ਦੋਸਤੋ ਤੇ ਵਿਦਆਊਟ ਕਿਸੇ ਵੀ ਭੂਰ ਤੋਂ ਫੁਹਾਰੇ ਤੋਂ ਆ, ਇੱਕ ਸਾਰ ਮੋਟੀ ਧਾਰ ਆ। ਤੇ ਬਾਕੀ ਇਹ ਵੀ ਤੁਹਾਨੂੰ ਖੋਲ ਕੇ ਇੱਕ ਵਾਰੀ ਬਾਹਰ ਤੋੜ ਕੇ ਦਿਖਾਉਣੇ ਆ। ਕੱਦ ਇਹਦਾ ਵੀ ਚੰਗਾ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ। HF ਤੇ ਥੋੜਾ ਬਹੁਤਾ ਕਿਤੇ ਨਾ ਕਿਤੇ ਵਿੱਚ ਕ੍ਰੋਸ ਆ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੀਜਾ ਸੂਆ ਤੁਹਾਨੂੰ ਵੀਰ ਨੇ ਦੱਸਤਾ ਵੀ ਤੀਜਾ ਸੂਆ ਜਿਹੜਾ ਦੋਸਤੋ ਇਹ ਸੂਈ ਆ, ਵੱਛਾ ਮਗਰ ਆ ਤੇ 16 17 ਹੁਣ ਮਿਲਕਿੰਗ ਜਿਹੜੀ ਇਸ ਵੈੜ ਦੇ ਕੋਲ ਹਾਜ਼ਰ ਆ। ਆ ਲਓ ਜੀ, ਆਹ ਦੇਖੋ। ਠੀਕ ਹੈ ਵੀਰ ਗੁਰਜੀਤ, ਤੋਰ ਲਿਆ ਜੀ। 2 ਮਿੰਟ ਰੋਕ ਲਓ ਜੀ, ਰੋਕ ਲਓ। ਹਾਂ ਠੀਕ ਆ, ਹਾਂਜੀ ਤੋਰ ਲਈਏ, ਹਾਂਜੀ ਘੁਮਾ ਲਈਏ।
ਵਧੀਆ ਵੀਰੇ।
ਸੋ ਦੋਸਤੋ ਥਣ ਦੇ ਬਾ ਕਮਾਲ ਆ, ਬਾਕੀ ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਆ। ਸੋ ਬਾਕੀ ਜਿਹੜਾ ਕੋਈ ਖਰੀਦਦਾਰ ਵੀਰ ਦੋਸਤੋ ਆਉਂਦਾ, ਆਪਦੀ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, 2 ਡੰਗ ਚੋ ਕੇ, 3 ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਆਹ ਲਓ।
ਲੈ ਜਾਈਏ, ਖਿਲਾਰ ਲਈਏ।
ਹਾਂਜੀ ਹਾਂਜੀ, ਬਸ ਤੋਰ ਲਓ ਜੀ, ਲੈ ਜਾਓ। ਹਾਂ ਤੋਰ ਲਓ ਬਾਈ ਗੁਰਜੀਤ, ਲੈ ਜਾਓ।
ਮੈਂ ਬੱਚੇ ਦਾ ਵਿਖਾ ਦੇਣਾ।
ਹਾਂਜੀ ਹਾਂਜੀ ਠੀਕ ਆ ਜੀ। ਹਾਂਜੀ ਹਾਂਜੀ ਲੈ ਜਾਓ।
ਲਓ ਦੋਸਤੋ, ਇਹ ਸੈਕਿੰਡ ਨੰਬਰ ਤੇ ਵੈੜ ਆਪਾਂ ਤਾਂ ਜਿਹੜੀ ਤੁਹਾਨੂੰ ਦਿਖਾ ਦਿੱਤੀ ਆ ਤੇ ਸੂਈ ਸਵਾਈ ਵੈੜ ਆ। ਬਾਕੀ ਰੇਟ ਪੁੱਛ ਲੈਂਦੇ ਆ ਵੀਰ ਤੋਂ, ਜਿੱਥੋਂ ਕੁ ਤੱਕ ਦੋਸਤੋ ਛੱਡ ਛੜਾ ਹੋ ਜਾਊਗਾ। ਡਿਮਾਂਡ ਪੁੱਛ ਲਾਂਗੇ, ਬਾਕੀ ਮਾਨਤਾਨ ਪੁੱਛ ਲਾਂਗੇ ਵਿੱਚੋਂ। ਸੋ ਬਾਕੀ ਕੋਈ ਵੀਰ ਆਵੇ, ਆਪਦੀ ਨਰਕ ਪਰਖ ਦੋਸਤੋ ਜ਼ਰੂਰ ਕਰਿਆ ਕਰੋ। ਆਨਲਾਈਨ ਸੌਦਾ ਵੀ ਬਹੁਤੇ ਵੀਰ ਕਰਦੇ ਆ, ਪਰ ਘਰੇ ਆਣ ਕੇ ਆਪਣੀ ਤਸੱਲੀ ਨੂੰ ਪਹਿਲ ਜਿਹੜੀ ਆ ਦੋਸਤੋ ਜ਼ਰੂਰ ਦਿਆ ਕਰੋ। ਤੇ ਅੱਛਾ ਗੁਰਜੀਤ ਬਾਈ, ਕੀ ਕਰਦੇ ਆ ਮੁੱਲ ਇਸ ਸੂਈ ਸਵਾਈ ਵੈੜ ਦਾ ਹੁਣ?
ਇਹਦਾ ਵੀਰ ਜੀ 52,000 ਜੀ।
52?
ਹਾਂਜੀ।
ਲੈਣ ਦੇਣ ਵਾਲਾ ਹੀ ਆ, ਬਸ ਥੋੜਾ ਬਹੁਤਾ ਹੀ ਆ ਕੋਈ ਵਿੱਚੋਂ ਮਾਨਤਾਨ?
ਹਾਂ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਜੀ।
ਆ ਜ਼ਰੂਰ।
ਹਾਂਜੀ।
ਤੇ ਫਿਲਹਾਲ ਅੱਜ ਬਾਈ ਗੁਰਜੀਤ ਆਪਣੇ ਕੋਲੇ ਦੋ ਪਸ਼ੂ ਵਿਕਾਊ ਸੀਗੇ।
ਹਾਂਜੀ, ਦੋ ਹੀ।
ਠੀਕ ਆ, ਇੱਕ ਦੋਸਤੋ ਗੱਬਣ ਵੈੜ ਤੁਹਾਨੂੰ ਦਿਖਾਤੀ ਆ, ਇੱਕ ਸੂਈ ਸਵਾਈ ਵੈੜ ਆ, ਦੋ ਨਗ ਸੀ ਅੱਜ, ਦੋ ਦੀ ਡਿਟੇਲ ਤੁਹਾਨੂੰ ਮਿਲ ਹੀ ਗਈ ਆ। ਤੇ ਬਾਕੀ ਨੰਬਰ ਇੱਕ ਵਾਰੀ ਗੁਰਜੀਤ ਬੋਲ ਦਈਏ ਪੂਰੇ ਆਪਣੇ।
ਨੰਬਰ ਆਪਣਾ ਹੈਗਾ ਜੀ 6258 22344।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਇਹ ਨੰਬਰ ਜਿਹੜੇ ਆ ਦੋਸਤੋ ਵੀਰ ਗੁਰਜੀਤ ਦੇ ਓਨਰ ਦੇ, ਆਪਾਂ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੇ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ, ਜ਼ਿਆਦਾਤਰ ਵੀਰ ਵਹਿੜਾਂ ਲੈ ਕੇ ਆਉਂਦਾ, ਤੇ ਜ਼ਰੂਰ ਤੁਸੀਂ ਆਪਣਾ ਤਾਲਮੇਲ ਜਿਹੜਾ ਦੋਸਤੋ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।